ਮੈਂ ਗੁਰਮੇਲ ਸਿੰਘ ਫਤਿਹਵਾਲਾ, ਡਿਸਟ੍ਰਿਕਟ ਸੈਕਟਰੀ, ਫਿਰੋਜ਼ਪੁਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਮੇਰੇ ਨਾਲ ਜ਼ਿਲ੍ਹੇ ਦੇ ਆਗੂ ਸਾਹਿਬਾਨ, ਪਿੰਡਾਂ ਦੇ ਆਗੂ ਸਾਹਿਬਾਨ ਜਿਹੜਾ ਉਹ ਇਕੱਤਰ ਹੋਏ ਆ। ਇਸ ਟਾਈਮ ਤੇ ਅਸੀਂ ਡੀਸੀ ਦਫ਼ਤਰ ਫਿਰੋਜ਼ਪੁਰ ਵਿਖੇ ਖੜੇ ਆ ਤੇ ਉਹ ਹੁਣੇ ਹੀ ਸਾਡੀ ਮੀਟਿੰਗ ਹੋ ਕੇ ਹਟੀ ਆ, ਜੋ ਡੀਸੀ ਸਾਹਿਬ ਨੇ ਸਾਨੂੰ ਬੁਲਾਇਆ ਸੀ, ਜੋ ਕਿ ਇੱਥੇ ਫਿਰੋਜ਼ਪੁਰ ਬਾਈਪਾਸ ਦੇ ਵਿੱਚ ਜ਼ਮੀਨਾਂ ਜੋ ਅਕਵਾਇਰ ਕਰਨ ਵਾਲਾ ਮੈਟਰ ਸੀ, ਉਹਦੇ ਸਬੰਧ ਦੇ ਵਿੱਚ ਮੀਟਿੰਗ ਰੱਖੀ ਗਈ ਸੀ, ਜਿਹਦੇ ਵਿੱਚ ਡੀਸੀ ਸਾਹਿਬ ਆਪ ਤੇ ਸ਼ਾਮਲ ਨਹੀਂ ਹੋਏ, ਜਨਰਲ ADC ਸਾਹਿਬ, SDM ਜੀਰਾ, ਉਹਨਾਂ ਦੇ ਕੋਲੇ ਫਿਰੋਜ਼ਪੁਰ ਦਾ SDM ਸਾਹਿਬ ਦੇ ਜੀ ਚਾਰਜ ਆ ਗੁਰਮੀਤ ਸਿੰਘ ਜੀ, ਉਹ ਵੀ ਤੇ ਨੈਸ਼ਨਲ ਹਾਈਵੇ ਦੇ ਆਫੀਸਰ। ਉਹਦੇ ਵਿੱਚ ਜ਼ਮੀਨ ਐਕਵਾਇਰ ਕਰਨ ਨੂੰ ਲੈ ਕੇ ਜਿਹੜੀ ਗੱਲਬਾਤ ਪਿਛਲੇ ਸਮੇਂ ਤੋਂ ਸਾਡੀ ਚੱਲ ਰਹੀ ਆ, ਮੀਟਿੰਗਾਂ ਦਾ ਦੌਰ ਚੱਲ ਰਿਹਾ ਵਾ, ਕਿਸਾਨਾਂ ਦੀਆਂ ਜਿਹੜੀਆਂ ਉਹ ਜ਼ਮੀਨਾਂ ਕਲੈਕਟਰ ਰੇਟ ਤੇ ਧੱਕੇ ਨਾਲ ਜਿਹੜਾ ਉਹ ਅਕਵਾਇਰ ਕਰਨ ਦੀ ਗੱਲ ਚੱਲ ਰਹੀ ਆ। ਉੱਥੇ ਸਾਫ਼ ਤੇ ਸਪਸ਼ਟ ਅਸੀਂ ਪੰਜਾਬ ਸਰਕਾਰ ਨੂੰ ਕਰਨਾ ਚਾਹੁੰਦੇ ਆ ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਰਨਾ ਚਾਹੁੰਦੇ ਆ ਵੀ ਇਹਨਾਂ ਸਾਰੇ ਜਿਹੜੇ 14 ਪਿੰਡਾਂ ਦੇ ਪੀੜਤ ਕਿਸਾਨ ਖੜੇ ਆ, ਇਹ ਸਾਰੇ ਇਕਜੁੱਟ ਆ ਕਿ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਜਿਹੜੀਆਂ ਕੌਡੀਆਂ ਦੇ ਭਾਅ ਅਸੀਂ ਜ਼ਮੀਨਾਂ ਆਪਦੀਆਂ ਨਹੀਂ ਛੱਡਾਂਗੇ। ਜਥੇਬੰਦੀ ਜਿਹੜਾ ਉਹ ਹਮੇਸ਼ਾ ਹੀ ਜਿਹੜਾ ਉਹ ਕਿਸਾਨਾਂ ਦੇ ਨਾਲ ਖੜੀ ਆ, ਹੁਣ ਵੀ ਖੜੀ ਆ। ਜੋ ਲੈਂਡ ਐਕੁਜੀਸ਼ਨ ਐਕਟ 2013, ਉਹਦੇ ਮੁਤਾਬਕ ਜਿਵੇਂ 54 ਨੰਬਰ ਹਾਈਵੇ ਕੱਢ ਕੇ ਜੋ ਮਾਰਕੀਟ ਰੇਟ ਚੱਲਦਾ ਵਾ, ਜੋ ਮੌਜੂਦਾ ਸਮੇਂ ਦੇ ਵਿੱਚ, ਜੋ ਇਹ ਕਿ ਇਹ ਜਿਹੜੀ ਕਮਰਸ਼ੀਅਲ ਜ਼ਮੀਨ ਇਹਨਾਂ ਪਿੰਡਾਂ ਦੀ ਲੱਗਦੀ ਆ ਸ਼ਹਿਰ ਦੇ ਨਾਲ, ਉਹਦਾ ਚਾਰ ਗੁਣਾ ਤੇ ਜ਼ਿਆਦਾ ਭੱਤਾ ਜੇਕਰ ਸਰਕਾਰ ਦਊਗੀ ਤੇ ਉਹਦੇ ਵਾਸਤੇ ਇਹ ਸਹਿਮਤੀ ਤੇ ਫੇਰ ਵਿਚਾਰ ਕਰਨਗੇ, ਨਹੀਂ ਤਾਂ ਇਹ ਜ਼ਮੀਨ ਨਹੀਂ ਦੇਣਾ ਚਾਹੁੰਦੇ, ਕਿਉਂਕਿ ਜਿਸ ਤਰ੍ਹਾਂ ਦੀ ਇਹਨਾਂ ਨੇ ਹਾਈਵੇ ਦੇ ਵਾਸਤੇ ਰੋਡ ਮੈਪ ਤਿਆਰ ਕੀਤਾ, ਉਹਦੇ ਵਿੱਚ ਅਨੇਕਾਂ ਹੀ ਕਿੱਲੇ ਜਿਹੜੇ ਨਜਾਇਜ਼ ਐਕਵਾਇਰ ਕੀਤੇ ਜਾ ਰਹੇ ਆ ਤੇ ਜਿਹੜੀਆਂ ਜ਼ਮੀਨਾਂ ਕਿਸਾਨਾਂ ਦੀਆਂ ਦੁਫਾੜ ਕੀਤੀਆਂ ਜਾ ਰਹੀਆਂ ਵਾ। ਉਹਦੇ ਵਾਸਤੇ ਅਸੀਂ ਸਪਸ਼ਟ ਕਹਿ ਕੇ ਆਏ ਆ, ਪੂਰੇ ਜਿਹੜੇ ਪੀੜਤ ਕਿਸਾਨ ਉਹ ਕਹਿ ਕੇ ਆਏ ਆ ਕਿ ਸਾਨੂੰ ਇਹ ਗੱਲ ਮਨਜ਼ੂਰ ਨਹੀਂ, ਜੋ ਅਵਾਰਡ ਕੀਤਾ ਗਿਆ ਉਹ ਵੀ ਮਨਜ਼ੂਰ ਨਹੀਂ, ਉਹਦੇ ਨਾਲ ਵੀ ਸਹਿਮਤ ਨਹੀਂ। ਇਹ ਜਿਹੜੀ ਲੜਾਈ ਆ ਉਹ ਅਸੀਂ ਪਰਿਵਾਰਾਂ ਸਮੇਤ ਲੜਾਂਗੇ, ਕਿਸੇ ਵੀ ਕੀਮਤ ਤੇ ਧੱਕੇ ਦੇ ਨਾਲ ਜਿਹੜੀਆਂ ਆਪਦੀਆਂ ਜ਼ਮੀਨਾਂ ਅਕਵਾਇਰ ਨਹੀਂ ਹੋਣ ਦਿਆਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।